Jvs times ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨਿਹਾਲ ਸਿੰਘ ਵਾਲਾ ਜਾਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਕੋਈ ਵੀ ਨਵੀਂ ਚੀਜ਼ ਹੁੰਦੀ ਆ ਤਾਂ ਉਸ ਨੂੰ ਤੁਹਾਡੇ ਰੂਬਰੂ ਕਰੀਏ, ਤੁਹਾਡੇ ਸਨਮੁਖ ਕਰੀਏ, ਤਾਂ ਕਿ ਜਿੰਨੇ ਵੀ ਤੁਸੀਂ ਦੋਸਤ ਮਿੱਤਰ ਜੁੜੇ ਹੋ, ਤੁਹਾਡਾ ਕਿਸੇ ਦਾ ਫਾਇਦਾ ਹੋ ਸਕੇ। ਤੇ ਇਸ ਵਕਤ ਨਿਹਾਲ ਸਿੰਘ ਵਾਲਾ ਦੇ ਜੌੜਾ ਹਸਪੀਟਲ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਸਹੂਲਤ ਆ, ਜਿਹੜੇ ਪੇਸ਼ੈਂਟ ਦੇ 24 ਘੰਟੇ ਜਿਹੜੀਆਂ ਸੇਵਾਵਾਂ, ਐਬੂਲੈਂਸ ਸੇਵਾਵਾਂ ਨੇ। ਤੇ ਵੱਡੀ ਗੱਲ ਇਹ ਹੈ ਕਿ ਨਿਹਾਲ ਸਿੰਘ ਵਾਲਾ ਮੋਗੇ ਜ਼ਿਲ੍ਹੇ ਦਾ ਇਹ ਹਸਪੀਟਲ ਆ, ਜਿਹਦੇ ਵਿੱਚ ਲਿਫਟ ਦੀ ਸਹੂਲਤ ਦਿੱਤੀ ਗਈ ਆ, ਕਿਉਂਕਿ ਜਦੋਂ ਮਰੀਜ਼ ਆਉਂਦੇ ਨੇ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਹਰ ਬਿਮਾਰੀ ਦਾ ਇਲਾਜ ਆ ਇੱਕੋ ਛੱਤ ਥੱਲੇ ਹੁੰਦਾ। ਤੇ ਵੱਡੀ ਗੱਲ ਇਹ ਹੈ ਕਿ ਇੱਥੇ ਚਮੜੀ ਦੇ ਮਾਹਿਰ, ਦੰਦਾਂ ਦੇ ਮਾਹਿਰ, ਹੱਡੀਆਂ ਦੇ ਮਾਹਿਰ ਤੇ ਹੇਅਰ ਇੰਪਲਾਂਟ ਦੇ ਮਾਹਿਰ ਜਿਹੜੇ ਨੇ ਇੱਥੇ ਮੌਜੂਦ ਨੇ। ਤੇ ਆਪਾਂ ਕੱਲੇ-ਕੱਲੇ ਮਾਹਿਰ ਨਾਲ ਗੱਲ ਕਰਾਂਗੇ। 1968 ਦੇ ਵਿੱਚ ਜਿਹੜੇ ਹਸਪੀਟਲ ਬਣਿਆ ਸੀ, ਡਾਕਟਰ ਰਣਜੀਤ ਜੌੜਾ ਜੀ ਇਸ ਦੇ ਵਿੱਚ ਇਲਾਜ ਕਰਦੇ ਸੀ, ਕਿਉਂਕਿ ਉਹਨਾਂ ਦੇ ਪਾਏ ਨਕਸ਼ੇ ਪੂਰਨਾ ਤੇ ਇੱਥੋਂ ਦਾ ਜਿਹੜਾ ਸਟਾਫ ਆ, ਉਹਨਾਂ ਦੇ ਪਰਿਵਾਰਕ ਮੈਂਬਰ ਡਾਕਟਰੀ ਲਾਈਨ ਦੇ ਵਿੱਚ ਨੇ। ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ, ਆਪਾਂ ਹਸਪੀਟਲ ਦੇ ਵਿੱਚ ਜਾ ਕੇ ਗੱਲਬਾਤ ਕਰਦੇ ਹਾਂ। ਤੇ ਆਪਾਂ ਪਹਿਲਾਂ ਹਸਪੀਟਲ ਦੇ ਵਿੱਚ ਚੱਲਦੇ ਹਾਂ, ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਆ। ਡਾਕਟਰ ਰਣਜੀਤ ਜੀ, ਸਭ ਤੋਂ ਪਹਿਲਾਂ ਤਾਂ ਇਲਾਕੇ ਲਈ ਮਾਣ ਵਾਲੀ ਗੱਲ ਹੈ, ਤੁਸੀਂ ਡਿਪਟੀ ਡਾਇਰੈਕਟਰ ਬਣੇ ਹੋ। ਦੀਵਾਲੀ ਦੇ ਇਸ ਸ਼ੁਭ ਅਵਸਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you, thank you ਜੀ।
ਜੀ ਡਾਕਟਰ ਸਾਹਿਬ, ਜੌੜਾ ਹਸਪੀਟਲ ਮਲਟੀ ਸਪੈਸ਼ਲਿਸਟ ਹਸਪੀਟਲ ਦੇ ਵਿੱਚ ਮੌਜੂਦ ਆ। ਪਹਿਲਾਂ ਤਾਂ ਮੈਂ ਚਾਹੁੰਦਾ ਕਿ ਦੇਖੋ, ਸਭ ਤੋਂ ਵੱਧ ਤੁਸੀਂ ਇੱਕ ਤਾਂ ਪਹਿਲਾਂ ਪਰਿਵਾਰਕ ਮੈਂਬਰ ਹੋ, ਇਹਦੀ ਹਿਸਟਰੀ ਬਾਰੇ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਸਭ ਤੋਂ ਪਹਿਲਾਂ ਤਾਂ ਜਗਬੀਰ ਜੀ, ਸਾਡੇ ਸਮੁੱਚੇ ਪਰਿਵਾਰ ਵੱਲੋਂ, ਜੌੜਾ ਹਸਪੀਟਲ ਵੱਲੋਂ, ਮੇਰੇ ਵੱਲੋਂ, ਨਿੱਜੀ ਵੱਲੋਂ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ, ਤੁਹਾਨੂੰ
ਦੂਸਰੀ ਗੱਲ ਇਹ ਹੈ ਕਿ ਜੌੜਾ ਹਸਪੀਟਲ ਸਾਡੇ ਚਾਚਾ ਜੀ ਮਰਹੂਮ ਡਾਕਟਰ ਰਣਜੀਤ ਸਿੰਘ ਜੌੜਾ ਜੀ, ਜਿਹੜੇ ਲਗਭਗ ਤੁਸੀਂ ਇਹ ਕਹਿ ਲਓ ਕਿ 40 ਸਾਲਾਂ ਤੋਂ ਇਲਾਕੇ ਦੇ ਵਿੱਚ ਬਤੌਰ ਡਾਕਟਰ ਉਹ ਸੇਵਾ ਕਰਦੇ ਰਹੇ ਆ।
ਜੀ।
ਉਹਨਾਂ ਦੇ ਨਾਂ ਦੇ ਨਾਲ ਹੀ ਇਹ ਹਸਪੀਟਲ ਦੀ ਪਛਾਣ ਬਣੀ ਸੀ।
ਜੀ।
ਸੰਨ 1968 ਤੋਂ ਉਹਨਾਂ ਨੇ ਇਸ ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ ਲੋਕਾਂ ਦੀ ਸੇਵਾ ਦੇ ਲਈ ਇਹ ਹਸਪੀਟਲ ਆ ਜਿਹੜਾ ਖੋਲ੍ਹਿਆ ਸੀ।
ਜੀ।
ਔਰ ਉਹਨਾਂ ਦਾ ਇੱਕ ਨਾਂ ਸੀ ਇਸ ਇਲਾਕੇ ਦੇ ਵਿੱਚ ਕਿ ਗਰੀਬ ਗੁਰਬਿਆਂ ਦਾ ਜੇ ਕੋਈ ਇਲਾਜ ਦੇ ਲਈ ਕੇਂਦਰ ਸੀ ਤਾਂ ਉਹ ਜੌੜਾ ਹਸਪੀਟਲ ਮੰਨਿਆ ਜਾਂਦਾ ਸੀ।
ਜੀ।
ਜੇ ਕਿਸੇ ਛੋਟੇ ਆਮਦਨ ਤੋਂ, ਆਮਦਨ ਜਿਹਨਾਂ ਦੀ ਘੱਟ ਹੁੰਦੀ ਸੀ, ਜੇ ਮਰੀਜ਼ਾਂ ਨੂੰ ਕੋਈ ਸਸਤਾ ਤੇ ਵਧੀਆ ਇਲਾਜ ਮਿਲਦਾ ਸੀ ਤਾਂ ਉਹ ਜੌੜਾ ਹਸਪੀਟਲ ਦੇ ਵਿੱਚੋਂ ਮਿਲਦਾ ਸੀ। ਸਾਡੇ ਡਾਕਟਰ ਰਣਜੀਤ ਸਿੰਘ ਜੌੜਾ ਚਾਚਾ ਜੀ ਦਾ ਸਾਡੇ ਇਲਾਕੇ ਦੇ ਵਿੱਚ ਇਸ ਕਰਕੇ ਨਾਂ ਸੀ ਕਿ ਵਧੀਆ ਔਰ ਸਸਤਾ ਇਲਾਜ ਆ ਜਿਹੜਾ ਇੱਥੇ ਮੁਹੱਈਆ ਕਰਵਾਇਆ ਜਾਂਦਾ ਸੀ।
ਜੀ।
ਔਰ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਸਾਡੇ ਪਰਿਵਾਰ ਦੇ ਜਿਹੜੇ ਮੈਂਬਰ ਸਾਡੇ ਡਾਕਟਰ ਨੇ, ਹੁਣ ਉਹਨਾਂ ਨੇ ਬਤੌਰ ਪ੍ਰਬੰਧਕ ਡਾਕਟਰ ਆਕਾਸ਼ਦੀਪ ਜੌੜਾ ਹੁਣ ਇਸ ਹਸਪੀਟਲ ਨੂੰ ਸਾਂਭ ਰਹੇ ਨੇ। ਅੱਜ ਵੀ ਸਾਡਾ ਜਿਹੜਾ ਇਹ ਹਸਪੀਟਲ ਆ, ਉਹਨਾਂ ਦੀਆਂ ਲੀਹਾਂ ਦੇ ਉੱਤੇ, ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲ ਰਿਹਾ ਔਰ ਇੱਥੇ ਗਰੀਬ ਗੁਰਬੇ ਦਾ ਜਿਹੜਾ ਇਲਾਜ ਆ, ਉਹ ਉਸੇ ਤਰ੍ਹਾਂ ਹੀ ਪਹਿਲਾਂ ਵਾਂਗੂ ਹੀ ਜਿਹੜਾ ਹੈਗਾ ਉਹ ਜਾਇਜ਼ ਰੇਟਾਂ ਦੇ ਉੱਤੇ ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਕੀਤਾ ਜਾਂਦਾ, ਕਿਉਂਕਿ ਸਾਡੇ ਆਪ ਦੇ ਪਰਿਵਾਰ ਦੇ ਵਿੱਚ ਮਾਹਰ ਡਾਕਟਰ ਆ ਜਿਹੜੇ ਉਹ ਹੈਗੇ ਆ, ਡਾਕਟਰ ਸੰਦੀਪ ਜੌੜਾ ਆਰਥੋਪੈਡਿਸ਼ਨ ਆ, ਉਹ ਸਾਡੇ ਸੂਰੇ ਦੂਸਰੇ ਡਾਕਟਰ ਆਕਾਸ਼ਦੀਪ ਆ, ਖੁਦ ਡੈਂਟਲ ਸਰਜਨ ਆ। ਸੋ ਬਾਕੀ ਦੇ ਬਾਹਰ ਦੇ ਡਾਕਟਰ ਆ ਜਿਹੜੇ, ਉਹ ਵੀ ਇੱਥੇ ਆਉਂਦੇ ਆ ਸਮੇਂ ਸਮੇਂ ਦੇ ਉੱਤੇ। ਸੋ ਸਾਡੀ ਜਿਹੜੀ ਪਰਿਵਾਰ ਦੀ ਮੇਨ ਜਿਹੜੀ ਸਾਡੀ ਧਾਰਨਾ ਹੈ, ਜਿਹੜਾ ਮੇਨ ਜਜ਼ਬਾ, ਉਹ ਲੋਕ ਸੇਵਾ ਹੈ ਔਰ ਲੋਕ ਸੇਵਾ ਵੱਖੋ ਵੱਖਰੇ ਕੇਂਦਰਾਂ ਤੋਂ ਕੀਤਾ ਜਾਂਦਾ। ਇਸ ਹਸਪੀਟਲ ਦੇ ਜ਼ਰੀਏ ਵੀ ਪਰਿਵਾਰ ਦੇ ਵਿੱਚੋਂ ਜੋ ਵੀ ਸਾਨੂੰ ਕੋਈ ਹੋਰ ਤਰੀਕੇ ਲੱਭਦੇ ਆ, ਉਹ ਉਹਨਾਂ ਦੇ ਰਾਹੀਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ, ਕਿਉਂਕਿ ਸਿਹਤ ਦਾ ਵੱਡਾ ਮਸਲਾ ਹੈ। ਲੋਕਾਂ ਦੇ ਲਈ ਵੱਡੇ ਹਸਪਤਾਲਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਖਰਚੇ ਕਰਨੇ ਜਿਹੜੇ ਨਾਮੁਮਕਿਨ ਹੋਏ ਪਏ ਆ। ਸੋ ਉਹ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਆ, ਸਾਡੀ ਚਾਚਾ ਜੀ ਨੂੰ ਸਾਡੀ ਸੱਚੀ ਸ਼ਰਧਾਂਜਲੀ ਇਹੀ ਆ ਕਿ ਸਾਡੇ ਪਰਿਵਾਰ ਨੇ ਉਹਨਾਂ ਦੇ ਪੂਰਨੇ ਜਿਹੜੇ ਉਹਨਾਂ ਨੇ ਪਾਏ ਆ, ਉਹਨਾਂ ਦੇ ਰਾਹਾਂ ਦੇ ਉੱਤੇ ਅਸੀਂ ਚੱਲ ਰਹੇ ਆ। ਉਹਨਾਂ ਦੇ ਰਾਹਾਂ ਦੇ ਉੱਤੇ ਚੱਲਦੇ ਹੀ ਇਸ ਹਸਪੀਟਲ ਨੂੰ ਲੋਕਾਂ ਦੀ ਸੇਵਾ ਦੇ ਲਈ ਜਿਹੜੇ ਸਮਰਪਿਤ ਕੀਤਾ ਹੋਇਆ।
ਜੀ ਦੋਸਤੋ, ਮੈਂ ਦੱਸ ਦੇਵਾਂ ਕਿ ਡਾਕਟਰ ਨਵਦੀਪ ਜੌੜਾ ਜੀ ਬਹੁਤ ਪੱਕੀ ਸ਼ਖਸੀਅਤ ਨੇ, ਐਗਰੀਕਲਚਰ ਨਾਲ ਰਿਲੇਟਡ ਨੇ, ਇੱਕ ਅਦਾਕਾਰ ਨੇ, ਲੇਖਕ ਨੇ ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਹਰ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ। ਦਰਸ਼ਕੋ, ਜੌੜਾ ਹਸਪੀਟਲ ਦੇ ਜਿਹੜੇ ਮੈਨੇਜਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਕਿਉਂਕਿ ਬਹੁਤ ਸਾਰੇ ਚੇਂਜਸ ਆ ਸਮੇਂ ਦੇ ਨਾਲ ਇਹਨਾਂ ਨੇ ਹਸਪੀਟਲ ਦੇ ਵਿੱਚ ਕੀਤੇ ਨੇ। ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ JVS time ਤੇ ਤੁਹਾਡਾ ਸਵਾਗਤ ਹੈ।
ਅਸੀਂ ਵੀ JVS time team ਦਾ ਆਪਣੇ ਹਸਪੀਟਲ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ ਤੇ ਔਰ ਦੇਖ ਰਹੇ ਹਾਂ ਜਗਵੀਰ ਜੀ, ਜੋ ਅੱਜ ਕੱਲ੍ਹ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਜਾਂ ਆਸ-ਪਾਸ ਦੇ ਵਿੱਚ ਤੁਸੀਂ ਬਹੁਤ ਵਧੀਆ ਲੋਕਾਂ ਦੇ ਵਿਊ ਲੈ ਕੇ ਔਰ ਦੇ ਰਹੇ ਹੋ, ਦਰਸ਼ਕਾਂ ਨੂੰ ਦਿਖਾ ਰਹੇ ਹੋ, ਸਾਰੀ ਸੰਗਤ ਨੂੰ ਦਿਖਾ ਰਹੇ ਹੋ।
Thank you.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੌੜਾ ਹਸਪੀਟਲ ਦੀ ਗੱਲ ਕਰੀਏ ਮੈਨੇਜਰ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਔਰ ਰੇਟ ਵੀ ਜਿਹੜਾ ਮਰੀਜ਼ਾਂ ਦੇ ਲਈ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਸੇਮ ਹੀ ਆ। ਹੁਣ ਕੀ ਕੀ ਚੇਂਜ ਹੋਇਆ ਨਵੇਂ ਸਾਲ ਦੇ ਵਿੱਚ?
ਹਾਂਜੀ ਜਗਵੀਰ ਜੀ, ਅਗਰ ਮੈਂ ਜੌੜਾ ਹਸਪੀਟਲ ਦੀ ਸ਼ੁਰੂਆਤ ਦੀ ਗੱਲ ਕਰਾਂ ਤਾਂ ਇਹ ਸੰਨ 1968 ਦੇ ਵਿੱਚ ਇਹਨਾਂ ਹਸਪੀਟਲ ਦੀ ਸ਼ੁਰੂਆਤ ਹੋਈ। ਸਾਡੇ ਮਰਹੂਮ ਡਾਕਟਰ ਰਣਜੀਤ ਸਿੰਘ ਜੌੜਾ ਜੀ ਨੇ ਇਹਦੀ ਸ਼ੁਰੂਆਤ ਕੀਤੀ ਕਿ ਸ਼ੁਰੂਆਤ ਕਰਕੇ ਤੇ ਇਸ ਮੁਕਾਮ ਤੇ ਪਹੁੰਚੇ ਹਾਂ ਵੀ ਅੱਜ ਜੋ ਵੀ ਮੋਗਾ, ਲੁਧਿਆਣਾ ਦੇ ਹਸਪੀਟਲਾਂ ਦੇ ਵਿੱਚ ਸਹੂਲਤ ਹੁੰਦੀ ਹੈ, ਉਹ ਆਪਣੇ ਨਿਹਾਲ ਸਿੰਘ ਵਾਲਾ ਦੇ ਜੌੜਾ ਹਸਪੀਟਲ ਦੇ ਵਿੱਚ ਹਰ ਇੱਕ ਸਹੂਲਤ ਮੌਜੂਦ ਹੈ।
ਜਿਵੇਂ ਕਿ?
ਜਿਵੇਂ ਕਿ ਤੁਸੀਂ ਸ਼ੁਰੂਆਤ ਕਰ ਸਕਦੇ ਹੋ ਜੀ, ਇੱਥੇ ICU ਹੈ ਜੀ, ਪ੍ਰਾਈਵੇਟ ਵਾਰਡ ਹੈ ਜੀ, ਪ੍ਰਾਈਵੇਟ ਏਸੀ ਰੂਮ ਨੇ ਇਹਦੇ ਵਿੱਚ, ਇਹਦੇ ਵਿੱਚ ਡੈਂਟਲ ਕਲੀਨਿਕ ਵੀ ਹੈ ਜੀ ਔਰ ਹੇਅਰ ਟਰਾਂਸਪਲਾਂਟ ਦਾ ਬਹੁਤ ਵਧੀਆ ਸਭ ਤੋਂ ਪਹਿਲਾਂ ਆਪਣੇ ਏਰੀਏ 'ਚ, ਇਵਨ ਸ਼ਾਇਦ ਮੋਗੇ ਵੀ ਨਹੀਂ ਸੀ, ਨਿਹਾਲ ਸਿੰਘ ਵਾਲੇ ਪਹਿਲਾਂ ਆਪਣਾ ਹੇਅਰ ਟਰਾਂਸਪਲਾਂਟ ਦਾ ਸ਼ੁਰੂਆਤ ਇੱਥੋਂ ਹੀ ਹੋਈ ਹੈ ਤੇ ਜਿਹਦੇ ਕਿ ਬਹੁਤ ਹੀ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ।
ਕਿਹੜੇ ਕਿਹੜੇ ਡਾਕਟਰ ਆ ਜੀ ਇੱਥੇ ਜਿਹੜੇ ਇਹਨਾਂ ਦਾ ਇਲਾਜ ਕਰ?
ਇਹ ਹੇਅਰ ਟਰਾਂਸਪਲਾਂਟ ਲਈ ਇੱਥੇ ਡਾਕਟਰ ਕਟਾਰੀਆ ਆ ਰਹੇ ਨੇ, ਚੰਡੀਗੜ੍ਹ ਤੋਂ ਆਉਂਦੇ ਨੇ ਉਹ, ਔਰ ਡਾਕਟਰ ਖੱਤਰੀ ਉਹ ਵੀ ਇਹ ਸੇਵਾਵਾਂ ਦਿੰਦੇ ਆ ਸਮੇਂ-ਸਮੇਂ ਤੇ, ਜਦੋਂ ਲੋੜ ਮੁਤਾਬਕ ਹੁੰਦਾ ਤੇ ਇੱਥੇ ਆਉਂਦੇ ਨੇ। ਡੈਂਟਲ ਔਰ ਸਕਿਨ ਦੇ ਲਈ ਇੱਥੇ ਮੈਡਮ ਆਕਾਸ਼ਦੀਪ ਜੌੜਾ ਜੀ ਖੁਦ ਇੱਥੇ ਸੇਵਾਵਾਂ ਦੇ ਰਹੇ ਨੇ।
ਜੀ, ਐਂਬੂਲੈਂਸ ਦੀਆਂ ਸੇਵਾਵਾਂ ਦੀ ਗੱਲ ਕਰੀਏ, ਹਸਪੀਟਲ ਕਿੰਨਾ ਟਾਈਮ ਖੁੱਲ੍ਹਾ ਰਹਿੰਦਾ, ਐਂਬੂਲੈਂਸ ਦੀਆਂ ਸੇਵਾਵਾਂ ਕਿਵੇਂ ਨੇ?
ਐਬੂਲੈਂਸ ਦੀ ਸੇਵਾ 24 ਆਵਰ ਸਾਡੇ ਕੋਲ ਜੀ। ਅਗਰ ਮਰੀਜ਼ ਲੈ ਕੇ ਆਉਣਾ ਹੋਵੇ, ਛੱਡ ਕੇ ਆਉਣਾ ਹੋਵੇ ਜਾਂ ਅਗਰ ਰੈਫਰ ਵੀ ਕਰਨਾ ਪੈ ਜੇ ਕਦੇ, ਤੇ ਆਪਣੇ ਹਸਪੀਟਲ ਦੀ ਐਬੂਲੈਂਸ ਜਾਂਦੀ ਹੈ ਜੀ। ਗੱਲ ਕरें ਆਪਾਂ ਹਸਪੀਟਲ ਦੀ ਟਾਈਮਿੰਗ ਦੀ, ਇਹ 24 ਆਵਰ ਹੈ ਜੀ। ਤੁਸੀਂ ਜਦੋਂ ਮਰਜ਼ੀ ਅਗਰ ਲੋਡ ਪੈਂਦੀ ਹੈ ਤਾਂ 24 ਘੰਟੇ ਖੁੱਲ੍ਹਾ ਜੀ ਆਪਣਾ ਹਸਪੀਟਲ।
ਮਰੀਜ਼ਾਂ ਦੇ ਦਾਖਲ ਹੋਣ ਦੇ ਲਈ
ਕੰਪਾਊਂਡਰ ਸਾਡੇ ਕੋਲ ਹੈ ਜੀ। ਨਜ਼ਦੀਕ ਹੀ ਸਾਡੇ ਕੋਲ ਨਾਲ ਹੀ ਲੈਬ ਦਾ ਪ੍ਰਬੰਧ ਹੈ ਜੀ। ਐਕਸ-ਰੇ ਮਸ਼ੀਨ ਸਾਡੇ ਕੋਲ ਹੈ ਜੀ। ਉਹਦੇ ਚੱਲਦੇ ਜਿੱਥੋਂ ਸ਼ੁਰੂਆਤ ਹੋਈ ਇਹ ਹਸਪੀਟਲ ਦਾ ਨਾਮ ਬਣਦਾ ਹੈ, ਇਹ ਨਾਮ ਬਣਿਆ ਸੀਗਾ ਜੀ ਵੀ ਲੋਕ ਜਿਵੇਂ ਪੋਇਜ਼ਨ ਕੇਸ, ਜ਼ਹਿਰ ਚੜੀ, ਜ਼ਹਿਰ ਪੀਤੀ, ਇਹਦਾ ਸਭ ਤੋਂ ਬਹੁਤ ਵਧੀਆ ਰਿਜ਼ਲਟ ਇਸ ਹਸਪੀਟਲ ਨੇ ਦਿੱਤੇ ਆ। ਉਹ ਵੀ ਬਹੁਤ ਵਾਜਬ, ਬਹੁਤ ਥੋੜੇ, ਬਹੁਤ ਥੋੜੇ। ਜੇ ਆਪਾਂ ਦੇਖੀਏ ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਕ ਦੇਖੀਏ ਵੀ ਲੱਖਾਂ ਰੁਪਏ ਚ ਲੋਕ ਖਰਚਾ ਲੈ ਲੈਂਦੇ ਆ, ਪਰ ਅਸੀਂ ਹਜ਼ਾਰਾਂ 'ਚ ਹੀ ਸੀਮਤ ਹੈ ਔਰ ਇਹਦੀ ਮਰੀਜ਼ ਠੀਕ ਹੋਣ ਦੀ ਰੇਸ਼ੋ ਬਹੁਤ ਉੱਪਰ ਲੈਵਲ ਤੇ ਹੈ।
ਜੀ। ਜੇ ਮੰਨ ਲਓ ਐਕਸੀਡੈਂਟ ਕੇਸ ਦੀ ਗੱਲ ਕਰੀਏ ਤਾਂ ਮਰੀਜ਼ ਆ ਜਦੋਂ ਆਪਾਂ ਲੈ ਕੇ ਆਉਂਦੇ ਆ ਤੇ ਉਸ ਨੂੰ ਲਿਜਾਣ ਦੇ ਲਈ ਮੰਨ ਲਓ 2-3 ਫਲੋਰ ਨੇ ਇੱਥੋਂ ਦੇ, ਸਾਨੂੰ ਪਤਾ ਲੱਗਿਆ।
ਜਗਵੀਰ ਜੀ, ਇਹਦੇ ਵਾਸਤੇ ਤੁਹਾਨੂੰ ਮੈਂ ਦੱਸਣਾ ਬਣਦਾ ਵੀ ਆਪਣੇ ਏਰੀਆ ਦਾ ਪਹਿਲਾ ਹਸਪੀਟਲ ਹੈ ਜਿੱਥੇ ਲਿਫਟ ਦੀ ਸੇਵਾ ਦਿੱਤੀ ਗਈ ਹੈ। ਅਗਰ ਆਪਣਾ ਆਈਸੀਯੂ ਉੱਪਰ ਹੈ, ਇੱਥੋਂ ਰੈਂਪ ਤੋਂ ਅਸੀਂ ਪੇਸ਼ੈਂਟ ਨੂੰ ਲਿਆ ਕੇ ਲਿਫਟ ਰਾਹੀਂ ਉੱਪਰ ਆਈਸੀਯੂ ਪਹੁੰਚਦਾ ਕਰ ਦਿੰਦੇ ਹਾਂ ਜਿੱਥੇ ਸਮਾਂ ਵੀ ਬਚਦਾ ਔਰ ਪੇਸ਼ੈਂਟ ਨੂੰ ਜਲਦੀ ਤੋਂ ਜਲਦੀ ਉਹਦੀ ਟ੍ਰੀਟਮੈਂਟ ਸ਼ੁਰੂ ਹੋ ਜਾਂਦੀ।
ਜਿਵੇਂ ਚੰਡੀਗੜ੍ਹ ਦੇ ਵਿੱਚ ਹੇਅਰ ਪਲਾਂਟ ਦੀ ਗੱਲ ਕੀਤੀ ਆ, ਲੋਕ ਲੱਖਾਂ ਰੁਪਏ ਦਿੰਦੇ ਆ ਨਾ, ਤਾਂ ਇੱਥੇ ਕਿਸ ਤਰ੍ਹਾਂ ਦਾ ਜਿਹੜਾ ਇਲਾਜ ਔਰ ਕੀ ਪ੍ਰਾਈਸ ਆ?
ਜਗਵੀਰ ਜੀ, ਗੱਲ ਆਏ ਆ ਵੀ ਅਸੀਂ ਰੇਟ ਬਸ ਇੰਨਾ ਕੁ ਰੱਖਿਆ ਜਿਹਦੇ ਵਿੱਚ ਖਰਚਾ ਨਿਕਲ ਜੇ ਤੇ ਨਾ ਮਾਤਰ ਜੀ ਕਮਾਈ ਹੋ ਜੇ, ਪਰ ਉਹ ਗੱਲ ਨਹੀਂ ਹੈਗੀ ਜੋ ਆਪਾਂ ਗ੍ਰਾਫਟ ਦੇ ਅਕੋਰਡਿੰਗ ਕਹਿ ਦਿੰਦੇ ਆ ਜਾਂ ਐਂ ਕਹਿ ਦਿੰਦੇ ਆ। ਬਿਲਕੁਲ ਜਾਇਜ਼ ਜਿਹਾ ਰੇਟ ਹੈ, ਕਿਉਂਕਿ ਜੋ ਵੀ ਅੱਜ ਤੱਕ ਇੱਥੋਂ ਹੇਅਰ ਟ੍ਰਾਂਸਪਲਾਂਟ ਕਰਵਾ ਕੇ ਗਿਆ ਤੇ ਸਾਨੂੰ ਮਤਲਬ ਅੱਛੇ ਰਿਵਿਊ ਹੀ ਮਿਲੇ ਉਹਨਾਂ ਤੋਂ। ਕਿਸੇ ਵੱਲੋਂ ਇਹ ਨਹੀਂ ਹੋਇਆ ਵੀ ਟ੍ਰਾਂਸਪਲਾਂਟ ਕਰਾਇਆ ਸੀ ਵੀ ਠੀਕ ਨਹੀਂ ਹੋਇਆ, ਐਸੀ ਕੋਈ ਗੱਲ ਨਹੀਂ ਹੋਈ।
ਮੈਨੇਜਰ ਸਾਹਿਬ, ਜਿਵੇਂ ਮੰਨ ਲਓ ਹੁਣ ਮੌਸਮ ਬਦਲਦਾ ਤਾਂ ਲੋਕਾਂ ਨੂੰ ਸਕਿਨ ਦੀ ਬੜੀ ਪ੍ਰੋਬਲਮ ਆਉਂਦੀ ਹੈ ਨਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ?
ਜਦੋਂ ਵੀ ਆਪਾਂ ਦੇਖਦੇ ਹਾਂ ਆਪਣੇ ਮੌਸਮ ਚੇਂਜ ਹੁੰਦਾ, ਮੌਸਮ ਚੇਂਜ ਦਾ ਹੁੰਦਾ, ਬਾਰਿਸ਼ਾਂ ਆਉਂਦੀਆਂ, ਠੀਕ ਹੈ ਜੀ, ਬਾਰਿਸ਼ਾਂ ਜ਼ਿਆਦਾ ਹੋਣ ਕਾਰਨ ਬੈਕਟੀਰੀਆ ਫੈਲਦਾ ਜੀ। ਬੈਕਟੀਰੀਆ ਦੇ ਨਾਲ ਫਿਰ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਅਲਰਜੀਜ਼ ਹੋ ਜਾਂਦੀਆਂ, ਪ੍ਰੋਬਲਮ ਕੋਲਡ ਵਗੈਰਾ ਹੋ ਜਾਂਦਾ। ਜਿਵੇਂ ਹੁਣ ਤੁਸੀਂ ਦੇਖੋ ਡੇਂਗੂ ਦਾ ਕਿੱਡਾ ਭਰਮਾਰ ਚੱਲ ਰਿਹਾ ਜੀ। ਇਹ ਸਾਰੇ ਲਈ ਜੋ ਵੀ ਇਹ ਪ੍ਰੋਬਲਮਸ ਆ ਰਹੀਆਂ, ਇਹਦਾ ਸਭ ਦਾ ਸਾਡੇ ਕੋਲ ਬਹੁਤ ਵਧੀਆ ਟ੍ਰੀਟਮੈਂਟ ਹੈ। ਬਹੁਤ ਗੁੱਡ ਐਜੂਕੇਟਡ ਸਾਡੇ ਕੋਲ ਸਟਾਫ ਹੈ ਜੀ। ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਟ੍ਰੀਟਮੈਂਟ ਕਰਕੇ ਬਹੁਤ ਹੀ ਘੱਟ ਰੇਟ ਤੇ ਪੇਸ਼ੈਂਟ ਠੀਕ ਕਰਕੇ ਅਗਲੇ ਨੂੰ ਘਰੇ ਭੇਜਦੇ ਹਾਂ।
ਜੀ। ਦੰਦਾਂ ਦਾ ਇਲਾਜ ਕਰਾਉਣ ਦੇ ਲਈ ਪਹਿਲਾਂ ਲੋਕ ਮੋਗਾ ਜਾਂਦੇ ਸੀ ਜਾਂ ਹੋਰ ਵੱਡੇ ਸ਼ਹਿਰਾਂ 'ਚ, ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਇੱਥੇ ਜਿਹੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਹਸਪੀਟਲ ਦੇ ਵਿੱਚ, ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ?
ਜਗਵੀਰ ਜੀ, ਇਸ ਲਈ ਦੇਖੋ ਵੀ ਅੱਜ ਕੱਲ੍ਹ ਨਾ ਜੋ ਯੁੱਗ ਚੱਲ ਰਿਹਾ ਫਾਸਟ ਫੂਡ ਦਾ, ਹਰ ਇੱਕ ਤੁਸੀਂ ਦੇਖ ਲਓ, ਗਲੀ ਦੇ ਨੁੱਕੜ ਦੇ ਚੌਂਕ ਦੇ ਵਿੱਚ ਥਾਂ ਥਾਂ ਸਟਰੀਟ ਫੂਡ ਹੈ, ਜੋ ਕਿ ਆਪਾਂ ਸਵਾਦ, ਜੀਭ ਦੇ ਸਵਾਦ ਲਈ ਬੇਧਿਆਨੀ ਖਾ ਰਹੇ ਹਾਂ, ਜਿਹਦੇ ਨਾਲ ਕਿ ਦੰਦਾਂ ਦੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਵੱਧ ਰਹੀਆਂ।
ਜੀ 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 ਜੀ।
ਪਰ ਠੀਕ ਆ, ਜੀਭ ਦਾ ਸਵਾਦ ਆ, ਕਦੀ ਤਾਂ ਖਾਣਾ ਚਾਹੀਦਾ, ਪਰ ਇੰਨਾ ਨਹੀਂ ਵੀ ਆਪਾਂ ਡਿਪੈਂਡ ਹੀ ਉਹਦੇ ਤੇ ਹੋ ਜਾਈਏ।
ਹੂੰ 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 ਜੀ
ਉਹ ਚੀਜ਼ਾਂ ਦੇ ਕਾਰਨ ਹੀ ਆਪਣੇ ਦੰਦ ਜਾੜ ਖਰਾਬ ਹੁੰਦੇ ਆ ਜੀ। ਪਰ ਉਹ ਜਦੋਂ ਖਰਾਬ ਹੁੰਦੇ ਆ ਜੀ, ਫਿਰ ਉਹਦੇ ਟਰੀਟਮੈਂਟ ਲਈ ਉਹ ਜਿਹੇ ਇਕਵਿਪਮੈਂਟ ਆਪਣੇ ਕੋਲ ਹੈਗੇ ਆ ਜੀ, ਹਰ ਇੱਕ ਤਰ੍ਹਾਂ ਦਾ ਵੀ ਮੈਡੀਸਨ ਦੇ ਕੇ, ਐਕਸ-ਰੇ ਕਰਕੇ, ਚੈੱਕ ਕਰਕੇ ਤੇ ਅਸੀਂ ਉਹ ਠੀਕ ਕਰਦੇ ਹਾਂ ਜੀ।
ਜੀ ਹੂੰ ਜੀ ਜੀ।
ਔਰ ਦੇਖਿਆ ਆਪਣੇ ਨਿਹਾਲ ਸਿੰਘ ਦੇ ਵਿੱਚ ਇੰਪਲਾਂਟ ਦਾ ਵੀ, ਟੀਥ ਇੰਪਲਾਂਟ ਦਾ ਵੀ ਆਪਣੇ ਕੋਲ ਬਹੁਤ ਵਧੀਆ ਹਾਂ ਪ੍ਰਬੰਧ ਹੈਗਾ।
ਜੀ ਪ੍ਰਬੰਧ। ਜਿਹੜੇ ਪੇਸ਼ੈਂਟ ਆਉਂਦੇ ਨੇ ਉਹਨਾਂ ਦੇ ਇਲਾਜ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਜੀ?
ਜਗੀਰ ਜੀ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ICU ਨਿਹਾਲ ਸਿੰਘ ਵਾਲੇ ਦੇ ਵਿੱਚ ਆਪਣੇ ਹਸਪੀਟਲ ਦੇ ਵਿੱਚ ਪਹਿਲਾਂ ICU ਆ, ਜਿਹਦੇ ਵਿੱਚ ਵੈਂਟੀਲੇਟਰ ਦੀ ਸਹੂਲਤ ਹੈ, ਆਕਸੀਜਨ ਦੀ ਸਹੂਲਤ ਹੈ, ਔਰ 24 ਘੰਟੇ 7 ਦਿਨ ਮਤਲਬ ਸਾਡਾ ਸੇਵਾਵਾਂ ਦਿੱਤੀਆਂ ਜਾਂਦੀਆਂ, 24 ਘੰਟੇ 7 ਦਿਨ ਇਹ ਸੇਵਾਵਾਂ ਦਿੱਤੀਆਂ ਜਾਂਦੀਆਂ।
ਹੂੰ ਜੀ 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 ਹੂੰ ਜੀ ਸੇਵਾਵਾਂ। ਜੀ ਜੀ ਜੀ। ਦੂਜੇ ਪਾਸੇ ਜੇ ਗੱਲ ਕਰੀਏ ਜੋ ਹਸਪੀਟਲ ਵਾਲਾ ਜਿਹੜਾ ਜੌੜਾ ਹਸਪੀਟਲ ਆ, ਦਵਾਈ ਚੜੀ ਪੀਤੀ ਤੇ ਫੇਮਸ ਹੋਇਆ ਸੀਗਾ ਤੇ ਅੱਜ ਵੀ ਉਹ ਮਰੀਜ਼ ਆਉਂਦੇ ਨੇ ਤੇ ਉਹਨਾਂ ਦੇ ਇਲਾਜ ਦੇ ਲਈ ਕਿਸ ਤਰ੍ਹਾਂ ਦਾ ਹੁਣ ਨਵਾਂ ਪ੍ਰਬੰਧ ਕੀਤਾ ਗਿਆ ਤੇ ਕੀ ਉਹਦੇ ਜਿਹੜੇ ਰੇਟ ਨੇ?
ਰੇਟਾਂ ਦੀ ਗੱਲ ਕਰੀਏ, ਰੇਟ ਤਾਂ ਬਹੁਤ ਹੀ ਵਾਜਬ ਲਏ ਜਾਂਦੇ ਆ। ਜਿਵੇਂ ਆਪਾਂ ਕੀ ਦੇਖਦੇ ਹਾਂ, ਮੋਗਾ, ਲੁਧਿਆਣਾ, ਆਸ-ਪਾਸ ਜਿੱਥੇ ਵੀ ਹੈ, ਲੱਖਾਂ ਦੇ ਵਿੱਚ ਪੋਇਜ਼ਨ ਕੇਸ ਦੇ ਮਤਲਬ ਟਰੀਟਮੈਂਟ ਦੇ ਲਈ ਜਾਂਦੇ, ਚਾਰਜਸ ਲਏ ਜਾਂਦੇ ਨੇ।
ਹੂੰ ਜੀ
ਸਾਡੇ ਨਹੀਂ, ਸਾਡੇ ਲੱਖਾਂ ਦੇ ਨਹੀਂ, ਸਾਡੇ ਤਾਂ ਹਜ਼ਾਰਾਂ ਦੇ ਵਿੱਚ ਹੀ ਸਿਮਟ ਜਾਂਦੇ ਨੇ।
ਜੀ
ਪਰ ਸਭ ਤੋਂ ਸਾਡਾ ਮੇਨ ਮੋਟਿਵ ਹੁੰਦਾ ਵੀ ਜੋ ਵੀ ਪੇਸ਼ੈਂਟ ਆਇਆ ਪਹਿਲਾਂ ਹੀ ਤਕਲੀਫ 'ਚ, ਤਕਲੀਫ ਦੇ ਮਾਰੇ ਨੇ ਕੋਈ ਇਹੋ ਜਿਹੀ ਗੱਲ ਹੋ ਤੇ ਜਿਹੜੀ ਉਹਨੇ ਬੰਦੇ ਨੇ ਸੋਚਿਆ ਹੋਊ ਵੀ ਮੈਂ ਜ਼ਹਿਰ ਨਿਕਲੀ ਜਿਹੜੀ ਬੰਦੇ ਨੇ, ਫਿਰ ਅਸੀਂ ਉਹਨੂੰ ਹੋਰ ਪੈਸੇ ਮੰਗ ਕੇ ਜਾਂ ਐਕਸਟਰਾ ਚਾਰਜਸ ਪਾ ਕੇ ਤੰਗ ਕਰੀਏ, ਇਹ ਸਾਡੇ ਹਸਪੀਟਲ ਦਾ ਨਿਯਮ ਨਹੀਂ ਹੈਗਾ।
ਹੂੰ ਜੀ ਹੂੰ ਜੀ।
ਕਿਉਂਕਿ ਡਾਕਟਰ ਸਾਹਿਬ ਸਾਡੇ ਡਾਕਟਰ ਮਰਹੂਮ ਡਾਕਟਰ ਰਣਜੀਤ ਸਿੰਘ ਜੌੜਾ ਜੀ ਨੇ ਮਤਲਬ ਪਾਏ ਪੂਰਨੇ ਤੇ ਚੱਲਦੇ ਹਾਂ ਅਸੀਂ, ਉਹ ਵੀ ਬਹੁਤ ਹੀ ਮਤਲਬ ਵਾਜਬ ਰੇਟਾਂ ਤੇ ਟ੍ਰੀਟਮੈਂਟ ਕਰਦੇ ਸੀ, ਉਹੀ ਉਹਨਾਂ ਦੇ ਨਕਸ਼ੇ ਕਦਮ ਤੇ ਅਸੀਂ ਚੱਲ ਰਹੇ ਹਾਂ।
ਹੂੰ ਜੀ। ਦੂਜੇ ਪਾਸੇ ਜਿਵੇਂ ਹੁਣ ਮੰਨ ਲਓ ਜਦੋਂ ਫਸਲ ਆਉਂਦੀ ਹੈ ਤਾਂ ਸੱਪਾਂ ਦੇ ਕੱਟਣ ਨਾਲ ਹੀ ਬਹੁਤ ਸਾਰੇ ਮਰੀਜ਼ ਆ ਸਮੇਂ ਤੇ ਨਹੀਂ ਪਹੁੰਚਿਆ ਜਾਂਦਾ ਉਹਨਾਂ ਤੋਂ, ਕਿਉਂਕਿ ਸੇਵਾਵਾਂ ਜਿਹੜੀਆਂ ਦੂਰ ਹੁੰਦੀਆਂ ਨੇ, ਦੇਸੀ ਇਲਾਜ ਵੀ ਕਰਦੇ ਨੇ, ਪਰ ਸਾਨੂੰ ਪਤਾ ਲੱਗਿਆ ਕਿ ਹਸਪੀਟਲ ਦੇ ਵਿੱਚ ਸੱਪ ਦੇ ਕੱਟੇ ਦਾ ਇਲਾਜ ਵੀ ਹੈ।
ਹਾਂਜੀ, ਇਹ ਤੁਸੀਂ ਬਿਲਕੁਲ ਠੀਕ ਸੁਣਿਆ, ਕਿਉਂਕਿ ਪਹਿਲਾਂ ਇਹ ਗੱਲਾਂ ਵੈਸੇ ਹੀ ਰਹਿ ਗਈਆਂ ਸੀਗੀਆਂ ਵੀ ਇੱਥੇ ਕੋਈ ਐਂ ਕਰ ਦੋ, ਝਾੜ ਫੂਕ ਕਰ ਦੋ, ਇਹ ਹੋ ਜੂ, ਪਰ ਨਹੀਂ, ਇਹਦਾ ਐਲੋਪੈਥੀ ਦੇ ਵਿੱਚ ਬਹੁਤ ਵਧੀਆ ਇਲਾਜ ਹੈ, ਬਹੁਤ ਵਧੀਆ ਤੇ ਬਹੁਤ ਅੱਛੇ ਰਿਜ਼ਲਟ ਹੈ ਇਹਦੇ।
ਜੀ ਹੂੰ ਹੂੰ ਜੀ ਜੀ
ਤੇ ਫਿਰ ਗੱਲ ਉੱਥੇ ਆ ਜਾਂਦੀ ਹੈ, ਬਹੁਤ ਹੀ ਘੱਟ ਚਾਰਜਸ ਲਏ ਜਾਂਦੇ ਨੇ।
ਹੂੰ ਜੀ ਹੂੰ
ਸਭ ਤੋਂ ਮੇਨ ਗੱਲ ਇਹ ਹੁੰਦੀ ਹੈ ਵੀ ਮਰੀਜ਼ ਨੂੰ ਬਚਾਇਆ ਜਾਵੇ।
ਜੀ।
ਹਾਂਜੀ, ਤੇ ਇਹਦਾ ਯਾਨੀ ਕਿ ਚੰਗਾ ਹੀ ਰਿਜ਼ਲਟ ਮਿਲਿਆ ਸਾਨੂੰ।
ਅਕਸਰ ਅਸੀਂ ਦੇਖਦੇ ਹਾਂ ਕਿ ਹਸਪੀਟਲਾਂ ਦੇ ਵਿੱਚ ਜਿਹੜੇ ਵੱਡੇ ਹਸਪੀਟਲ ਆ ਲੁੱਟ ਹੋ ਰਹੀ ਆ, ਪਰ ਜੇਕਰ ਜੌੜਾ ਹਸਪੀਟਲ ਦੀ ਗੱਲ ਕਰੀਏ, ਅਸੀਂ ਦੇਖਿਆ ਕਿ ਸੁਰਖੀਆਂ ਦੇ ਵਿੱਚ ਚਰਚਾ ਦੇ ਵਿੱਚ ਬਣੇ ਰਹਿੰਦੇ ਨੇ, ਉਹ ਚਾਹੇ ਲੋਕ ਸੇਵਾਵਾਂ ਨੂੰ ਲੈ ਕੇ ਆ, ਬਹੁਤ ਸਾਰੇ ਜਿਹੜੇ ਸਮਾਜਿਕ ਕੰਮਾਂ ਨੂੰ ਲੈ ਕੇ ਵੀ ਅਪਡੇਟ ਰਹਿੰਦੇ ਨੇ, ਕੈਂਪ ਲਗਾਏ ਜਾਂਦੇ ਨੇ, ਉਹ ਕਿਸ ਤਰ੍ਹਾਂ ਸਾਰਾ ਮੈਨੇਜ ਕਰਦੇ ਨੇ?
ਇਹ ਤਾਂ ਜੀ ਸਾਡੇ ਵੱਡਿਆਂ ਦਾ ਆਸ਼ੀਰਵਾਦ ਸਮਝ ਲਓ ਜੀ, ਜੋ ਕਿ ਸਾਨੂੰ ਹੁਣ ਸਮੇਂ-ਸਮੇਂ ਤੇ ਕੋਈ ਜਿਸ ਤਰ੍ਹਾਂ ਦੀਆਂ ਪ੍ਰੋਬਲਮ ਚੱਲਦੀਆਂ, ਨਵੀਂ-ਨਵੀਆਂ ਬਿਮਾਰੀਆਂ ਚੱਲ ਰਹੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਮਹੀਨੇ ਬਾਅਦ, 2 ਮਹੀਨੇ ਬਾਅਦ, ਕਈ ਵਾਰ ਅਸੀਂ ਜਿਵੇਂ ਨਿਹਾਲ ਸਿੰਘ ਵਾਲਾ ਦੇ ਨਜ਼ਦੀਕ ਤਖਤਪੁਰਾ ਸਾਹਿਬ ਆ, ਜਦ ਵੀ ਆਪਣੇ ਮਾਘੀ ਦਾ ਮੇਲਾ ਹੁੰਦਾ, ਸਾਡੀ ਟੀਮ ਵੱਲੋਂ, ਹਸਪੀਟਲ ਦੀ ਟੀਮ ਵੱਲੋਂ ਚਾਰੇ ਦਿਨ ਉੱਥੇ ਤੁਸੀਂ ਦੇਖਿਓ ਜਾ ਕੇ, ਉੱਥੇ ਲੰਗਰ ਹਾਲ ਦੇ ਵਿੱਚ ਸਾਡੇ ਵੱਲੋਂ ਕੈਂਪ ਲਗਾਇਆ ਜਾਂਦਾ ਇਸੇ ਤਰ੍ਹਾਂ ਹੀ ਰਣਸੀਂਹ ਡਾਕਟਰ ਸਾਹਿਬ ਦੇ ਨਾਂ ਤੇ ਪਾਰਕ ਬਣਿਆ ਜੀ, ਉੱਥੇ ਵੀ ਅਸੀਂ ਕੈਂਪ ਲਗਾਉਂਦੇ ਰਹਿੰਦੇ ਹਾਂ।
ਹੂੰ ਹੂੰ ਜੀ। ਹੂੰ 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 ਜੀ। ਜੀ। ਮੈਨੇਜਰ ਸਾਹਿਬ, ਜਿਵੇਂ ਤੁਸੀਂ ਪ੍ਰਬੰਧ ਦੀ ਗੱਲ ਕਰੀ ਹੈ, ਸਮੇਂ ਦੇ ਨਾਲ ਹਸਪੀਟਲ ਨੂੰ ਅਪਡੇਟ ਕੀਤਾ, ਇਸ ਹਸਪੀਟਲ ਦੇ ਲਈ ਜਿਵੇਂ ਬਹੁਤ ਸਾਰੀਆਂ ਬਿਮਾਰੀਆਂ ਨੇ, ਲੋਕ ਦੂਰ ਦੂਰ ਜਾਂਦੇ ਆ, ਕੀ ਕਹਿਣਾ ਚਾਹੁੰਦੇ ਆ ਆਖਰ ਦੇ ਵਿੱਚ?
ਜਗਵੀਰ ਜੀ, ਮੈਂ ਤਾਂ ਸਮਾਪਤੀ ਤੇ ਆ ਕੇ ਮੈਂ ਇੱਕ ਗੱਲ ਗਾਗਰ ਦੇ ਵਿੱਚ ਸਾਗਰ ਭਰਨ ਦੀ ਗੱਲ ਕਰਦਾ ਵੀ ਜਿੰਨੀਆਂ ਵੀ ਬਿਮਾਰੀਆਂ, ਕੁਛ ਵੀ ਹੋ ਰਿਹਾ, ਸਭ ਦਾ ਇਲਾਜ ਇੱਕੋ ਛੱਤ ਥੱਲੇ ਹੋ ਰਿਹਾ।
ਜੀ। ਜੀ। ਜੀ।
ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵੀ ਕਿਸੇ ਵੱਡੇ ਸ਼ਹਿਰ ਜਾਣ ਤੋਂ ਪਹਿਲਾਂ ਅਗਰ ਕੋਈ ਐਮਰਜੈਂਸੀ ਆ, ਕੋਈ ਸ਼ੂਗਰ ਦੀ ਪ੍ਰੋਬਲਮ ਆ, ਕੁਛ ਵੀ ਆ, ਬੀਪੀ ਦੀ ਪ੍ਰੋਬਲਮ ਆ, ਕੋਈ ਹਾਰਟ ਦੀ ਪ੍ਰੋਬਲਮ ਆ, ਕੋਈ ਬੱਚਿਆਂ ਦੀ ਮੈਡੀਸਨ ਲੈਣੀ ਹੈ, ਕੁਛ ਵੀ, ਇੱਕ ਵਾਰ ਤੁਸੀਂ ਜੌੜਾ ਹਸਪੀਟਲ ਆ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ, ਆਪਣੇ ਆਪ ਹੀ ਕਲੈਰਿਟੀ ਆ ਜਾਊਗੀ ਤੁਹਾਡੇ ਸਾਹਮਣੇ।
ਜੀ। ਜੀ।
ਹਾਂਜੀ ਜਗਵੀਰ ਜੀ, ਮੈਂ ਅਖੀਰ ਤੇ ਤੁਹਾਡੀ ਟੀਮ ਦਾ, JVS time ਦਾ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ, ਮੈਂ ਦੇਖਿਆ ਸਮੇਂ-ਸਮੇਂ ਤੇ ਆ ਕੇ ਤੁਸੀਂ ਇੱਥੇ ਹਸਪੀਟਲ ਵਿਜ਼ਿਟ ਕਰਦੇ ਰਹਿੰਦੇ ਹੋ ਔਰ ਆਪਣੇ ਵੱਲੋਂ ਵੀ ਕੋਈ ਨੇਕ ਸਲਾਹ ਦੇ ਕੇ ਜਾਂਦੇ ਹੋ, ਤੇ ਅਸੀਂ ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਜੀ। ਜੀ।
ਸਤਿ ਸ਼੍ਰੀ ਅਕਾਲ।
Thank you. ਦਰਸ਼ਕੋ, ਹੱਡੀਆਂ ਦੇ ਮਾਹਿਰ ਡਾਕਟਰ ਸੰਦੀਪ ਜੌੜਾ ਵੀ ਮੇਰੇ ਨਾਲ ਮੌਜੂਦ ਨੇ, ਕਿਉਂਕਿ ਇਹ 2 ਹਫ਼ਤੇ ਬਾਅਦ ਇੱਥੇ ਚੱਕਰ ਲਗਾਉਂਦੇ ਨੇ ਤੇ ਜਿਹੜੇ ਮਰੀਜ਼ ਹੁੰਦੇ ਨੇ ਉਹਨਾਂ ਨੂੰ ਦੇਖਦੇ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਰਿਵਿਊ ਜਾਣਦੇ ਹਾਂ ਹਸਪੀਟਲ ਨੂੰ ਲੈ ਕੇ, ਕਿਉਂਕਿ ਇਹ ਵੀ ਜੌੜਾ ਪਰਿਵਾਰ ਦੇ ਮੈਂਬਰ ਨੇ। ਸੰਦੀਪ ਸਰ, ਸਭ ਤੋਂ ਪਹਿਲਾਂ JVS time ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। JVS time ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ, ਕਿਉਂਕਿ ਇਹ ਸਮੇਂ-ਸਮੇਂ ਦੇ ਉੱਤੇ ਇੱਥੇ ਹਸਪੀਟਲ ਦੇ ਵਿੱਚ ਆ ਕੇ ਨਵੀਆਂ ਅਪਡੇਟਸ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਨੇ, ਤੇ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਤੁਹਾਡੀਆਂ ਸੇਵਾਵਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਦਿੰਦੇ ਹੋ।
ਜੀ।
Thank you so much.
ਸਭ ਤੋਂ ਪਹਿਲਾਂ ਮੈਂ ਇਸ ਹਸਪੀਟਲ ਦੇ ਤੁਹਾਡਾ ਰਿਵਿਊ ਜਾਣਨਾ ਚਾਹਾਂਗਾ, ਕਿਉਂਕਿ ਤੁਹਾਡੇ ਫੈਮਿਲੀ ਮੈਂਬਰ ਹੀ ਸੀ ਡਾਕਟਰ ਰਣਜੀਤ ਜੌੜਾ ਜੀ, ਤੇ ਇਹ ਹਸਪੀਟਲ ਵਿੱਚ ਕੀ ਕੀ ਚੇਂਜ ਆਈ ਹੈ ਹੁਣ ਤੱਕ?
ਐਕਚੁਅਲੀ ਦੇਖੋ ਜੀ, ਸਾਡੇ ਚਾਚਾ ਜੀ ਐਕਚੁਅਲੀ ਬੇਸਿਕਲੀ ਸਾਡੇ ਪਰਿਵਾਰ ਦੇ ਸਭ ਤੋਂ ਪਹਿਲੇ ਡਾਕਟਰ ਸਾਡੇ ਚਾਚਾ ਜੀ ਡਾਕਟਰ ਰਣਜੀਤ ਸਿੰਘ ਜੌੜਾ ਜੀ ਰਹੇ ਨੇ, ਤੇ ਉਹਨਾਂ ਨੂੰ ਦੇਖਦੇ ਹੋਏ ਹੀ ਸਾਡੇ ਦੇ ਵਿੱਚ ਵੀ ਸਾਨੂੰ ਵੀ ਅੰਦਰੋਂ ਹੋਇਆ ਵੀ ਅਸੀਂ ਵੀ ਕਿਉਂ ਨਾ ਇਹੀ ਪ੍ਰੋਫੈਸ਼ਨ ਜਿਹੜਾ ਅਸੀਂ ਇਹਦੇ 'ਚ ਆ ਕੇ ਅੱਗੇ ਜਾ ਕੇ ਵਧੀਆ ਇੱਕ ਡਾਕਟਰ ਬਣੀਏ ਉਹਨਾਂ ਵਾਂਗੂ, ਕਿਉਂਕਿ ਉਹਨਾਂ ਨੇ ਇਸ ਇਲਾਕੇ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਬੜੇ ਜੈਨੂਅਨ ਪ੍ਰਾਈਸ ਦੇ ਉੱਤੇ ਬੜੇ ਹੀ ਘੱਟ ਰੇਟਾਂ ਦੇ ਵਿੱਚ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਨੇ।
ਜੀ। ਜੀ। ਜੀ।
ਤੇ ਸਾਡੀ ਵੀ ਇਹੀ ਕੋਸ਼ਿਸ਼ ਹੈ ਵੀ ਅਸੀਂ ਇਲਾਕੇ ਦੇ ਲੋਕਾਂ ਨੂੰ ਇੱਕ ਵਧੀਆ ਸੇਵਾਵਾਂ, ਵਧੀਆ ਮੈਡੀਕਲ ਸਹੂਲਤ ਜਿਹੜੀ ਆ ਉਹ ਘੱਟ ਰੇਟਾਂ ਦੇ ਵਿੱਚ ਸਾਡੇ ਚਾਚਾ ਜੀ ਦੇ ਜਿਹੜੇ ਕਦਮ ਨੇ ਉਹਨਾਂ ਦੇ ਉੱਤੇ ਚੱਲ ਕੇ ਅਸੀਂ ਉਹਨੂੰ ਪੂਰਾ ਕਰੀਏ।
ਜੀ।
ਤੇ ਇਹ ਹਸਪਤਾਲ ਜਿਹੜਾ ਹੈਗਾ ਇਹ ਲਗਭਗ ਜੇ ਮੈਨੂੰ ਐਕਚੁਅਲੀ ਜਿਵੇਂ ਸਾਨੂੰ ਦੱਸਿਆ ਗਿਆ ਕਿ 1968 ਤੋਂ ਐਸਟੈਬਲਿਸ਼ ਹੋਇਆ ਸੀ ਤੇ ਉਦੋਂ ਤੋਂ ਇਹ ਚੱਲ ਰਿਹਾ ਹੈਗਾ। I think ਕਿ ਇਹ ਇਲਾਕੇ ਦਾ ਸਭ ਤੋਂ ਪੁਰਾਣਾ ਹਸਪੀਟਲ ਹੈ। ਤੇ ਫਿਰ ਉਸ ਤੋਂ ਬਾਅਦ ਐਕਚੁਅਲੀ ਮੇਰੇ ਕਜ਼ਨ ਨੇ ਡਾਕਟਰ ਇਕਬਾਲ ਸਿੰਘ, ਤੇ ਹੁਣ ਜਿਵੇਂ ਕਿ ਮੈਂ ਆਰਥੋਪੈਡਿਕ ਸਰਜਨ ਹਾਂ, ਠੀਕ ਹੈ, ਮੈਂ ਇੱਥੇ 2 ਹਫ਼ਤਿਆਂ ਦੇ ਬਾਅਦ ਇੱਥੇ ਆ ਕੇ ਸੇਵਾਵਾਂ ਦਿੰਦਾ ਤੇ ਇੱਥੇ ਬੜੇ ਹੀ ਘੱਟ ਰੇਟਾਂ ਦੇ ਉੱਤੇ ਲੋਕਾਂ ਦਾ ਇਲਾਜ ਹੈ ਜਿਹੜਾ ਉਹ ਇਸ ਹਸਪੀਟਲ ਦੇ ਵਿੱਚ ਕੀਤਾ ਜਾਂਦਾ।
ਜੀ ਡਾਕਟਰ ਸਾਹਿਬ, ਗੋਡਿਆਂ ਦੀ ਸਮੱਸਿਆ ਜਿਹੜੀ ਆ ਹਨਾ, ਹਰ ਪਿੰਡ ਦੇ ਵਿੱਚ ਹਰ ਪਰਿਵਾਰ ਦੇ ਕਿਸੇ ਨਾ ਕਿਸੇ ਮੈਂਬਰ ਨੂੰ ਹੁੰਦੀ ਹੈ, ਤਾਂ ਵੱਡੇ ਸ਼ਹਿਰਾਂ 'ਚ ਜਾਂਦੇ ਨੇ, ਸਭ ਤੋਂ ਵੱਡੀ ਗੱਲ ਹੈ ਕਿ ਦੇਸੀ ਦਵਾਈਆਂ ਲੈਂਦੇ ਨੇ, ਕਿਉਂਕਿ ਵੈਦਾਂ ਨੇ ਡਾਕਟਰੀ ਜਿਹੜਾ ਕਿੱਤਾ ਹੈਗਾ ਉਸ ਨੂੰ ਬਹੁਤ ਹੀ ਨੀਵੇਂ ਪੱਧਰ ਤੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਆਏ ਦਿਨ ਕੋਈ ਨਾ ਕੋਈ ਡਾਕਟਰ ਬਣਿਆ ਰਹਿੰਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ ਗੱਲ ਹੈ ਜੀ। ਜਿਵੇਂ ਕਿ ਮੈਂ ਸਭ ਤੋਂ ਪਹਿਲਾਂ ਆਪਣੀ ਕੁਆਲੀਫਿਕੇਸ਼ਨ ਤੁਹਾਨੂੰ ਦੱਸ ਦੇਣਾ, ਮੇ ਬੀ ਹੋ ਸਕਦਾ ਕਿ ਲੋਕਾਂ ਨੂੰ ਮੇਰੇ ਬਾਰੇ ਨਾ ਪਤਾ ਹੋਵੇ। ਜਿਵੇਂ ਕਿ ਮੈਂ MS ਆਰਥੋਪੈਡਿਕਸ ਹਾਂ ਜੀ ਤੇ ਮੈਂ ਆਪਣੀ ਜਿਹੜੀ ਡਿਗਰੀ ਹੈਗੀ ਆ ਉਹ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਕੀਤੀ ਹੈ ਤੇ ਇਹ 3 ਸਾਲ ਦੀ ਡਿਗਰੀ ਹੁੰਦੀ ਹੈ ਜਿਹੜੀ ਕਿ ਸਿਰਫ ਸਪੈਸ਼ਲਿਸਟ ਹਾਂ ਮੈਂ ਹੱਡੀਆਂ ਦਾ ਤੇ ਮੈਂ ਹੱਡੀਆਂ ਦਾ ਸਪੈਸ਼ਲਿਸਟ ਹਾਂ ਤੇ ਮੈਂ ਹੱਡੀਆਂ ਦਾ ਹੀ ਕੰਮ ਕਰਦਾ। ਠੀਕ ਹੈ ਜੀ, ਇਹ ਨਹੀਂ ਹੈ ਕਿ ਮੈਂ ਕੋਈ ਹੋਰ ਮਰੀਜ਼ ਵੀ ਦੇਖਦਾ, ਕਿਉਂਕਿ ਨਹੀਂ ਤਾਂ ਆਮ ਹੁੰਦਾ ਵੀ ਬੰਦਾ ਕਹਿੰਦਾ ਮੈਂ ਸਾਰੇ ਤਰ੍ਹਾਂ ਦੇ ਨੋ, ਮੈਂ ਸਿਰਫ ਹੱਡੀਆਂ ਦਾ ਕੰਮ ਕਰਦਾ ਤੇ ਉਹਦੇ ਵਿੱਚ ਮੈਂ ਇੱਕ ਫੈਲੋਸ਼ਿਪ ਕੀਤੀ ਹੋਈ ਹੈ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੋਂ, USA ਤੋਂ। ਉਹਦੇ ਵਿੱਚ ਜਿਵੇਂ ਕਿ ਜੁਆਇੰਟ ਰਿਪਲੇਸਮੈਂਟ ਸਰਜਰੀਜ਼ ਤੇ ਆਰਥਰੋਸਕੋਪੀ ਦੇ ਉੱਤੇ। ਆਰਥਰੋਸਕੋਪੀ ਹੁੰਦੀ ਹੈ ਜਿਵੇਂ ਕਿ ਕਿਸੇ ਖਿਡਾਰੀ ਦੇ ਜਾਂ ਕਿਸੇ ਹੋਰ ਬੰਦੇ ਦੀ ਕੋਈ ਜਿਵੇਂ ਗੋਡੇ ਦੀ ਕੋਈ ਤਣੀ ਟੁੱਟ ਗਈ ਜਾਂ ਮੋਢੇ ਦੀ ਕੋਈ ਤਣੀ ਟੁੱਟ ਗਈ, ਤਾਂ ਉਹਦੀ ਰਿਪੇਅਰ ਅਸੀਂ ਇੱਕ ਬਹੁਤ ਹੀ ਛੋਟੇ ਜਿਹੇ ਹੋਲ ਦੇ ਨਾਲ ਕਰ ਦਿੰਦੇ ਹਾਂ ਉਹਨੂੰ ਆਰਥਰੋਸਕੋਪੀ ਕਿਹਾ ਜਾਂਦਾ। ਤੇ ਇਸੇ ਤਰ੍ਹਾਂ ਹੀ ਨੀ ਰਿਪਲੇਸਮੈਂਟ ਸਰਜਰੀਜ਼ ਹੁੰਦੀਆਂ ਨੇ, ਜਿਵੇਂ ਕਿ ਗੋਡਿਆਂ ਨੂੰ ਬਦਲਾਉਣਾ ਜਾਂ ਚੂਲੇ ਨੂੰ ਬਦਲਾਉਣਾ। ਹੁਣ ਇੱਥੇ ਅਸੀਂ ਕੋਈ ਚੂਲੇ ਦੀ ਕੋਈ ਵੀ ਜਿਵੇਂ ਚੂਲੇ ਦੀ ਕੋਈ ਹੱਡੀ ਟੁੱਟੀ ਹੋਵੇ, ਉਹਦਾ ਇਲਾਜ ਵੀ ਅਸੀਂ ਇੱਥੇ ਕਰਦੇ ਹਾਂ ਤੇ ਉਹਦੇ ਵਿੱਚ ਜਿਵੇਂ ਜਾਂ ਚੂਲਾ ਬਦਲਾਉਣਾ ਜਾਂ ਹੱਡੀ ਦੀ ਰਿਪੇਅਰ ਕਰਨਾ। ਬਾਕੀ ਕਿਸੇ ਟਾਈਪ ਦੀ ਵੀ ਕੋਈ ਵੀ ਹੱਡੀ ਟੁੱਟੀ ਹੋਵੇ, ਉਹਦਾ ਇਲਾਜ ਵੀ ਇੱਥੇ ਕੀਤਾ ਜਾਂਦਾ। ਕੋਈ ਐਕਸੀਡੈਂਟ ਕੇਸ ਹੋਵੇ, ਉਹਦਾ ਵੀ ਟ੍ਰੀਟਮੈਂਟ ਇੱਥੇ ਕੀਤਾ ਜਾਂਦਾ। ਤੇ ਬਾਕੀ ਇੱਥੇ ਜਿਹੜੇ ਜਿਵੇਂ ਆਮ ਲੋਕਾਂ ਨੂੰ ਜਿਵੇਂ ਪ੍ਰੋਬਲਮ ਨੇ, ਜਿਹੜੀਆਂ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਨੇ ਆਪਣੇ ਏਰੀਆ, ਆਪਣੇ ਇਲਾਕੇ 'ਚ ਨਹੀਂ, ਆਲ ਓਵਰ ਇੰਡੀਆ, ਜਿਵੇਂ ਕਿ ਗੋਡੇ ਦਰਦ ਕਰਨਾ, ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਹੋਣਾ, ਪਿੱਠ ਦਾ ਦਰਦ ਤੇ ਇਹੋ ਜਿਹੀਆਂ ਬਿਮਾਰੀਆਂ ਜਾਂ ਗਠੀਆ ਜਾਂ ਆਸਟੀਓਆਰਥਰਾਈਟਿਸ, ਜਿਹੜਾ ਆਮ ਜਿਹੜਾ ਹੱਡੀਆਂ ਜਿਹੜੀਆਂ ਉਮਰ ਦੇ ਨਾਲ ਕਮਜ਼ੋਰ ਹੋ ਜਾਂਦੀਆਂ ਨੇ ਜਾਂ ਖਰਾਬ ਹੋ ਜਾਂਦੀਆਂ। ਇਸੇ ਤਰ੍ਹਾਂ ਜਿਵੇਂ ਗਠੀਏ ਦਾ ਟ੍ਰੀਟਮੈਂਟ ਹੋ ਗਿਆ। ਹੁਣ ਗਠੀਏ ਦਾ ਟ੍ਰੀਟਮੈਂਟ ਮੋਸਟਲੀ ਆਪਣੇ ਲੋਕ ਜਿਹੜੇ ਨੇ ਉਹ ਇੱਧਰ ਉੱਧਰ ਵੈਦਾਂ ਤੋਂ ਜਾਂ ਇੱਧਰ ਉੱਧਰੋਂ ਲੈਂਦੇ ਰਹਿੰਦੇ। ਹੁਣ ਮੈਂ ਉਹਨਾਂ ਨੂੰ ਬੁਰਾ ਨਹੀਂ ਕਹਾਂਗਾ, ਜਿਹੜੇ ਸਾਡੇ ਪਿੰਡਾਂ ਵਾਲੇ ਡਾਕਟਰ ਨੇ ਜਾਂ ਹੋਰ ਨੇ, ਉਹ ਵੀ ਸਾਡੇ ਫਸਟ ਰਿਸਪੌਂਡਰ ਹੁੰਦੇ ਨੇ, ਠੀਕ ਹੈ। ਸਾਡੇ ਲੋਕਾਂ ਨੂੰ ਉਹ ਥੋੜ੍ਹੀ ਬਹੁਤੀ ਉੱਥੇ ਮੌਕੇ ਦੇ ਉੱਤੇ ਟ੍ਰੀਟਮੈਂਟ ਕਰ ਦਿੰਦੇ, ਉਹ ਬਹੁਤ ਅੱਛੀ ਗੱਲ ਆ। ਪਰ ਲੋਕਾਂ ਨੂੰ ਥੋੜ੍ਹਾ ਜਿਹਾ ਉਹਨਾਂ ਤੋਂ ਟ੍ਰੀਟਮੈਂਟ ਲੈ ਕੇ ਫਿਰ ਆਪਣਾ ਪੱਕਾ ਟ੍ਰੀਟਮੈਂਟ ਕਰਾਉਣ ਵਾਸਤੇ ਸਾਡੇ ਕੋਲੇ ਆਉਣਾ ਚਾਹੀਦਾ, ਜਿਹੜੀ ਗੱਲ ਮੈਂ ਕਹਿੰਦਾ। ਤੇ ਉਹ ਉੱਥੇ ਆ ਕੇ ਇੱਥੇ ਟ੍ਰੀਟਮੈਂਟ ਕਰਵਾਉਣ ਤੇ ਆਪਾਂ ਇੱਥੇ ਵਧੀਆ ਟ੍ਰੀਟਮੈਂਟ ਕਰਦੇ ਹਾਂ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਜੇ ਕਿਸੇ ਦਾ ਕੋਈ ਦਵਾਈ ਨਾਲ ਸਰਦਾ ਤਾਂ ਦਵਾਈ ਨਾਲ ਚਲਾ ਦਈਦਾ, ਕਿਸੇ ਦਾ ਪਲਸਤਰ ਨਾਲ ਚੱਲਦਾ ਤਾਂ ਪਲਸਤਰ ਨਾਲ ਚਲਾ ਦਈਦਾ, ਜੇ ਕਿਸੇ ਦੀ ਹੁਣ ਸਰਜਰੀ ਕਰਨੀ ਪੈਂਦੀ ਹੈ ਤਾਂ ਫਿਰ ਸਰਜਰੀ ਕਰਨੀ ਪੈਂਦੀ ਹੈ। ਤੇ ਬੜਾ ਅਸੀਂ ਪਹਿਲੀ ਸਭ ਤੋਂ ਵੱਡੀ ਗੱਲ ਤਾਂ ਜਿਹੜੀ ਮੈਂ ਮਹਿਸੂਸ ਕਰਦਾ ਕਿ ਅੱਜ ਕੱਲ੍ਹ ਦੇ ਹੁਣ ਦੇ ਯੁੱਗ ਦੇ ਵਿੱਚ ਕਿ ਪੇਸ਼ੈਂਟ ਨੂੰ ਸਹੀ ਦੱਸਣਾ ਕਿ ਯਾਰ ਤੇਰੀ ਆਹ ਟ੍ਰੀਟਮੈਂਟ ਬਣਦੀ ਆ। ਹੁਣ ਆਰਥੋ ਦੇ ਵਿੱਚ ਸਾਡੇ 'ਚ ਅਸੀਂ ਪਲਸਤਰ ਵੀ ਲਾ ਸਕਦੇ ਹਾਂ, ਅਸੀਂ ਆਪਰੇਸ਼ਨ ਵੀ ਕਰ ਸਕਦੇ ਹਾਂ। ਜੇ ਹੁਣ ਜਿੱਥੇ ਪਲਸਤਰ ਨਾਲ ਸਰਦਾ ਹੋਵੇ ਉੱਥੇ ਅਸੀਂ ਕਹਿ ਦਈਏ ਨਹੀਂ ਜੀ ਆਪਰੇਸ਼ਨ ਕਰਨਾ ਪਊਗਾ, ਕੋਈ ਆਪਣੇ ਖੁਦ ਦੇ ਬੈਨੀਫਿਟਸ ਵਾਸਤੇ, ਤੇ ਉਹ ਗਲਤ ਆ।
ਜੀ। ਜੀ।
ਇਹ ਚੀਜ਼ ਅਸੀਂ ਆਪਦੇ ਚਾਚਾ ਜੀ ਤੋਂ ਸਿੱਖੀ ਆ, ਆਪਦੇ ਪਾਪਾ ਤੋਂ ਸਿੱਖੀ ਆ ਵੀ ਇਹ ਕੰਮ ਨਹੀਂ ਕਰਨਾ, ਠੀਕ ਹੈ।
ਜੀ। ਜੀ। ਹੂੰ।
ਇਹ ਕੰਮ ਅਸੀਂ ਇਹ ਸੋਚਦੇ ਵੀ ਨਹੀਂ ਇਹ ਗਲਤ ਆ, ਜਿਹਦਾ ਜਿੱਥੇ ਸਰਦਾ ਉਹਦਾ ਜੇ ਪਲਸਤਰ ਨਾਲ ਸਰਦਾ ਤਾਂ ਪਲਸਤਰ ਹੀ ਲਾ ਕੇ ਸਰਦਾ ਜੀ।
ਹੂੰ। ਜੀ।
ਤੇ ਇਸ ਕਰਕੇ ਇੱਥੇ ਆਓ ਤੁਸੀਂ, ਠੀਕ ਹੈ ਨਾ।
ਹੂੰ।
ਮੈਂ ਤਾਂ ਲੋਕਾਂ ਨੂੰ ਇਹੀ ਕਹੂੰਗਾ ਵੀ ਇੱਥੇ ਆ ਕੇ ਟ੍ਰੀਟਮੈਂਟ ਕਰਵਾਓ, ਸਾਨੂੰ ਮਿਲੋ, ਦੱਸੋ, ਤੇ ਅਸੀਂ ਤੁਹਾਡਾ ਵਧੀਆ ਟ੍ਰੀਟਮੈਂਟ ਦੇ ਲਈ ਹੀ ਇੱਥੇ ਬੈਠੇ ਹਾਂ।
ਜੀ। ਜੀ। ਦਰਸ਼ਕੋ, ਮੈਂ ਦੱਸ ਦੇਵਾਂ ਕਿ ਪਿਛਲੇ ਦਿਨੀ ਰਾਜਵੀਰ ਜਵੰਦਾ ਔਰ ਵਰਿੰਦਰ ਘੁੰਮਣ, ਵੱਡੇ ਹਸਪੀਟਲਾਂ ਦੇ ਵਿੱਚ ਨਾਮ ਸਾਰਿਆਂ ਨੂੰ ਪਤਾ, ਮੈਂ ਨਾਮ ਨਹੀਂ ਲਵਾਂਗਾ, ਕੀ ਕੀਤਾ ਡਾਕਟਰਾਂ ਨੇ ਤੁਹਾਨੂੰ ਪਤਾ, ਕਿਉਂਕਿ ਰੱਬ ਦਾ ਰੂਪ ਕਿਹਾ ਜਾਂਦਾ। ਦੂਜੇ ਪਾਸੇ ਜੌੜਾ ਹਸਪੀਟਲ ਦੀ ਗੱਲ ਕਰੀਏ, ਉਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਡਾਕਟਰ ਨੇ ਲਗਭਗ, ਤੇ ਨਵਦੀਪ ਜੌੜਾ ਜੀ, ਸੰਦੀਪ ਜੌੜਾ ਜੀ, ਇਕਬਾਲ ਜੌੜਾ ਜੀ, ਮੈਡਮ ਆਕਾਸ਼ਦੀਪ ਜੀ, ਹੋਰ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਡਾਕਟਰੀ ਲਾਈਨ ਦੇ ਵਿੱਚ ਨੇ। ਇਹਨਾਂ ਨੇ ਕਿਹਾ ਕਿ ਉਹਨਾਂ ਦੇ ਪਾਏ ਨਕਸ਼ੇ ਕਦਮਾਂ ਤੇ ਜਿਹੜਾ ਚੱਲ ਰਹੇ ਨੇ। ਇਹਨਾਂ ਦੇ ਜਿਹੜੇ ਚਾਚਾ ਜੀ ਸੀਗੇ ਆਪਣਾ ਰਣਜੀਤ ਜੌੜਾ ਜੀ, ਉਹਨਾਂ ਦੇ ਨਕਸ਼ੇ ਕਦਮਾਂ ਦੇ, ਕਿਉਂਕਿ ਜਿਹੜਾ ਮਰੀਜ਼ ਨੂੰ ਇਲਾਜ ਦੇਣਾ ਉਹੀ ਕਰਦੇ ਨੇ, ਨਾ ਕਿ ਵਧਾ ਚੜਾ ਕੇ। ਜਾਂ ਜ਼ਿਆਦਾਤਰ ਡਾਕਟਰ ਕੀ ਕਰਦੇ ਆ ਤੁਹਾਨੂੰ ਸਭ ਨੂੰ ਪਤਾ ਹੀ ਹੈ। ਡਾਕਟਰ ਸਾਹਿਬ, ਜਿਹੜੇ ਮਰੀਜ਼ ਆਉਂਦੇ ਨੇ ਜ਼ਿਆਦਾਤਰ ਪਿੰਡਾਂ ਦੇ ਆਉਂਦੇ ਨੇ, ਤੇ ਕਿਉਂਕਿ ਜ਼ਿਆਦਾਤਰ ਹੁਣ ਬੇਸ਼ੱਕ ਸਹੂਲਤਾਂ ਸਾਰੀਆਂ ਇੱਥੇ ਮਿਲਦੀਆਂ ਨੇ, ਪਰ ਜੇਕਰ ਰੇਟ ਦੀ ਗੱਲ ਆ ਜਾਂਦੀ ਹੈ ਤਾਂ ਫਿਰ ਉਹ ਦੂਰ ਭੱਜਦੇ ਨੇ। ਰੇਟ ਦਾ ਕੀ ਇੱਥੇ ਹੈ?
ਦੇਖੋ, ਇੱਕ ਗੱਲ ਤਾਂ ਹੈ, ਦੇਖੋ ਆਪਣੇ ਐਕਚੁਅਲੀ ਆਪਣੇ ਪੇਸ਼ੈਂਟ ਕੀ ਕਰਦੇ ਨੇ, ਇਹ ਕੀ ਕਰਦੇ ਨੇ, ਜਿਵੇਂ ਜਦੋਂ ਥੋੜੀ ਬਿਮਾਰੀ ਆ, ਜਿਵੇਂ ਇੱਕ ਬਿਮਾਰੀ ਹਲੇ ਪੂਰੀ ਵਧੀ ਨਹੀਂ, ਘੱਟ ਬਿਮਾਰੀ ਆ, ਉਦੋਂ ਇੱਧਰੋਂ ਦਵਾਈ ਲੈ ਲਈ, ਉੱਧਰੋਂ ਦਵਾਈ ਲੈ ਲਈ, ਪੈਸੇ ਉਨੇ ਹੀ ਖਰਚ ਦਿੰਦੇ ਆ, ਉਦੋਂ ਵੱਧ ਵੀ ਖਰਚ ਦਿੰਦੇ ਆ।
ਜੀ। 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 ਬਿਲਕੁਲ। ਜੀ। ਹੂੰ।
ਤੇ ਮੈਂ ਤਾਂ ਇਹ ਕਹੂੰਗਾ ਵੀ ਜਦੋਂ ਤੁਹਾਨੂੰ ਕੋਈ ਦਿੱਕਤ ਹੁੰਦੀ ਹੈ ਤੁਸੀਂ ਰਾਈਟ ਅਵੇ ਇੱਥੇ ਆਓ, ਠੀਕ ਹੈ।
ਜੀ।
ਰਾਈਟ ਅਵੇ ਉਹਦੀ ਨਾਲ ਦੀ ਨਾਲ ਇੱਥੇ ਆ ਕੇ ਜੇ ਤੁਸੀਂ ਇੱਥੋਂ ਟ੍ਰੀਟਮੈਂਟ ਸਟਾਰਟ ਕਰਾਓਗੇ ਤਾਂ ਤੁਹਾਨੂੰ ਟ੍ਰੀਟਮੈਂਟ ਜਿਹੜੀ ਆ ਉਹ ਖਰਚਾ ਪੇਸ਼ੈਂਟ ਦਾ ਉਨਾ ਹੀ ਹੋ ਜਾਂਦਾ।
ਬਿਲਕੁਲ।
ਈਵਨ ਦੋ ਪੇਸ਼ੈਂਟ ਕਈ ਵਾਰੀ ਜ਼ਿਆਦਾ ਖਰਚਾ ਕਰ ਲੈਂਦਾ ਬਾਹਰ, ਤੇ ਪਰ ਇੱਥੇ ਅਸੀਂ ਤੁਹਾਨੂੰ ਵਾਜਬ ਰੇਟਾਂ ਦੇ ਉੱਤੇ, ਬਹੁਤ ਹੀ ਘੱਟ ਰੇਟਾਂ ਦੇ ਉੱਤੇ ਅਸੀਂ ਟ੍ਰੀਟਮੈਂਟ ਕਰਦੇ ਆ।
ਹੂੰ। ਜੀ। ਜੀ।
ਕੋਈ ਡਰਨ ਦੀ ਲੋੜ ਨਹੀਂ ਹੈਗੀ ਵੀ ਹਾਂ ਔਰਥੋ ਦਾ ਟ੍ਰੀਟਮੈਂਟ ਆ, ਜਿੰਨਾ ਵੀ ਹੋਊਗਾ ਅਸੀਂ ਉਨਾ ਤੁਹਾਡਾ ਫਾਇਦਾ ਕਰਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਇੱਥੇ ਕੋਈ ਲੋਕਾਂ ਤੋਂ ਵੱਧ ਪੈਸੇ ਲਵਾਂਗੇ ਜਾਂ ਹੋਰ ਕਰਾਂਗੇ, ਇਹੋ ਜਿਹਾ ਕੁਝ ਨਹੀਂ ਹੈ ਇਸ ਹਸਪੀਟਲ ਦੇ ਵਿੱਚ।
ਹੂੰ। ਜੀ।
ਬਾਕੀ ਇੱਥੇ ਤੁਹਾਨੂੰ ਪੂਰੇ ਵਾਜਬ ਰੇਟਾਂ ਦੇ ਉੱਤੇ ਤੁਹਾਡਾ ਟ੍ਰੀਟਮੈਂਟ ਕੀਤਾ ਜਾਊਗਾ। ਹਾਂਜੀ, ਮੈਂ ਨਾ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੀ ਸਾਰੀ ਟੀਮ ਦਾ। ਮੈਂ JVS ਦੀ ਜਿਹੜੀ ਟਾਈਮ ਦਾ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ, ਤੇ ਨਾਲ ਹੀ ਮੈਂ ਤੁਹਾਡੇ ਨਾਲ ਜੁੜੇ ਹੋਏ ਸਾਰੇ ਦਰਸ਼ਕਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਤੇ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ। Thank you ਜੀ। ਦਰਸ਼ਕੋ, ਮੈਂ ਦੱਸ ਦੇਵਾਂ ਕਿ ਜੌੜਾ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਇੱਕੋ ਛੱਤ ਥੱਲੇ ਹੁੰਦਾ। ਜਿਵੇਂ ਕਿ ਤੁਹਾਡੇ ਨਾਲ ਪਹਿਲਾਂ ਵੀ ਗੱਲਬਾਤ ਕਰੀ ਆ, ਹੇਅਰ ਪਲਾਂਟ ਦਾ, ਚਮੜੀ ਦੇ ਰੋਗਾਂ ਦਾ, ਜੋੜਾਂ ਦਾ ਦਰਦ ਜਾਂ ਹੱਡੀਆਂ ਦੇ ਜਿਹੜੇ ਮਾਹਿਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ ਵੱਖ-ਵੱਖ ਬਿਮਾਰੀਆਂ ਦੇ ਨਾਲ। ਜੇਕਰ ਇੱਥੋਂ ਮੈਂ ਸਟਾਫ ਦੀ ਗੱਲ ਕਰਾਂ ਤਾਂ ਹਰ ਸਟਾਫ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਿਹਾ, ਤੇ 1968 ਦੇ ਵਿੱਚ ਜਿਹੜਾ ਹਸਪੀਟਲ ਆ ਐਸਟੈਬਲਿਸ਼ਡ ਹੋਇਆ ਸੀਗਾ। ਡਾਕਟਰ ਰਣਜੀਤ ਜੌੜਾ ਦੇ ਪਾਏ ਪੂਰਨਿਆਂ ਤੇ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਡਾਕਟਰੀ ਲਾਈਨ ਦੇ ਵਿੱਚ ਜੁੜੇ ਨੇ, ਉਸੇ ਤਰ੍ਹਾਂ ਦਾ ਜਿਹੜਾ ਇਲਾਜ ਕੀਤਾ ਜਾਂਦਾ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤੇ ਦੂਜੀ ਗੱਲ ਇਹ ਆ ਕਿ ਨਿਹਾਲ ਸਿੰਘ ਵਾਲੇ ਦਾ ਇਹ ਪਹਿਲਾ ਹਸਪੀਟਲ ਆ ਜਿੱਥੇ ਹਰ ਬਿਮਾਰੀ ਦਾ ਇਲਾਜ ਇੱਕੋ ਛੱਤ ਥੱਲੇ ਹੁੰਦਾ, ਤੇ ਇਸ ਹਸਪੀਟਲ ਦੇ ਵਿੱਚ ਜਿਹੜੀ ਲਿਫਟ ਲੱਗੀ ਹੋਈ ਆ ਹੋਰ ਕੋਈ ਵੀ ਹਸਪਤਾਲ ਇੱਥੇ ਨਹੀਂ ਆ। ਤੇ ਜਿੰਨੇ ਵੀ ਆਸ-ਪਾਸ ਦੇ ਪਿੰਡਾਂ ਦੇ ਜਿਹੜੇ ਮਰੀਜ਼ ਨੇ ਉਹ ਇੱਕ ਵਾਰ ਇਸ ਹਸਪੀਟਲ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਹਰ ਬਿਮਾਰੀ ਦੇ ਨਾਲ ਜੁੜੇ ਮਾਹਿਰ ਇੱਥੇ ਮੌਜੂਦ ਨੇ। ਤੇ ਨਿਹਾਲ ਸਿੰਘ ਵਾਲਾ ਦੇ ਵਿੱਚ ਇਹ ਜਿਹੜੀਆਂ ਸੇਵਾਵਾਂ ਨੇ 24 ਘੰਟੇ ਇਹਨਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ। ਐਬੂਲੈਂਸ ਸਰਵਿਸ 24 ਘੰਟੇ ਮੌਜੂਦ ਆ ਤੇ ਜਿੰਨੇ ਵੀ ਦਰਸ਼ਕ ਮਿੱਤਰ ਦੇਖ ਰਹੇ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿੰਨੀਆਂ ਵੀ ਬਿਮਾਰੀਆਂ ਦਾ ਇਲਾਜ ਆ, ਉਹ ਇੱਕੋ ਛੱਤ ਤੇ ਤੁਹਾਨੂੰ ਮਿਲੇਗਾ। JVS time channel ਨਾਲ ਜੁੜੇ ਜਿੰਨੇ ਵੀ ਦਰਸ਼ਕ ਆ, ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦਿਓ, ਕਿਉਂਕਿ ਜਿਹੜੇ ਦੋਸਤ ਮਿੱਤਰ ਜਾਂ ਮਰੀਜ਼ ਪਿੰਡਾਂ ਤੋਂ ਦੂਰ ਦਰਾਡੇ ਵੱਡੇ ਸ਼ਹਿਰਾਂ 'ਚ ਜਾ ਕੇ ਇਲਾਜ ਕਰਦੇ ਨੇ, ਮਹਿੰਗੇ ਇਲਾਜ ਕਰਦੇ ਨੇ, ਪਰ ਇੱਥੇ ਤੁਹਾਨੂੰ ਦੱਸਿਆ ਕਿ 24 ਘੰਟੇ ਜਿਹੜੀਆਂ ਸਹੂਲਤਾਂ ਨੇ ਮਰੀਜ਼ਾਂ ਦੇ ਲਈ ਤੇ ਹਰ ਬਿਮਾਰੀ ਦਾ ਇਲਾਜ ਦੇ ਲਈ ਮਾਹਿਰ ਡਾਕਟਰ ਨੇ ਤੇ ਸਭ ਤੋਂ ਵੱਡੀ ਗੱਲ ਆ ਕਿ ਘੱਟ ਰੇਟਾਂ ਦੇ ਉੱਪਰ ਇੱਥੇ ਇਲਾਜ ਕੀਤਾ ਜਾਂਦਾ। ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ।